ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ, ਨਹੀਂ, ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਦੱਸ।
ਬਸ ਬਸ ਬਸ, ਸੁਣੋ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਤੁਸੀਂ
ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ ਯਾਰ, ਤੁਸੀਂ ਚੁੱਪ ਕਰ ਜਾਓ ਯਾਰ।
ਦੇਖੋ, ਇੱਕ ਮਿੰਟ ਤੁਸੀਂ
ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ। ਠੀਕ ਹੈ ਜੀ, ਜਿਹੜੀ ਮੈਂ 10ਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ।
ਗੱਲ ਮੁੱਕ ਗਈ।
ਮੇਰਾ ਮਕਸਦ ਕੋਈ ਐਸਾ ਨਹੀਂ, ਮੇਰਾ ਕੋਈ ਐਸਾ ਮਕਸਦ ਨਹੀਂ।